ਉਹਨੇ ਜ਼ੋਰ ਨਹੀਂ
ਲਾਈਟਾਂ ਨਾਲ ਪੱਕਾ।
ਆ ਚੱਕ
ਤਾਂ ਮੈਨੂੰ ਦੱਸਿਆ ਨਹੀਂ।
ਆਉਂਦਾ ਤੇ ਆਹ ਦੇਖ ਸਕਦੇ ਤੁਸੀਂ। ਵੱਡਿਆਂ ਦੇ ਪੈਰੀ ਪੈਂਦਾ, ਛੋਟਿਆਂ ਨੂੰ ਪਿਆਰ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਮੇਰੀ ਦੋਸਤ ਦੀ ਭੈਣ ਦਾ ਵਿਆਹ ਏ ਤੇ ਅੱਜ ਹਵਾ ਬਹੁਤ ਤੇਜ਼ ਚੱਲਦੀ ਹੈ, ਉਹਦੇ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ 'ਚ ਥੋੜ੍ਹੀ ਦਿੱਕਤ ਜਿਹੀ ਆਈ ਹੋਈ ਹੈ ਕਿ ਹਵਾ ਚੱਲੀ ਜਾਂਦਾ ਥੋੜ੍ਹਾ ਟੈਂਟ, ਤੁਹਾਨੂੰ ਪਤਾ ਹੀ ਹਵਾ 'ਚ ਕਿਆ ਹੁੰਦਾ ਵੀ ਟੈਂਟ ਦਾ ਹਾਲ। ਅਤੇ ਅੰਦਰ ਇਹ ਪ੍ਰੋਗਰਾਮ ਕਰਿਆ ਵਾ, ਸਵੇਰੇ ਮੈਂ ਜਾਇਆ ਸੀਗਾ, ਹੁਣ ਸ਼ਾਮ ਨੂੰ ਡੀਜੇ ਲੱਗੂਗੇ ਅਤੇ ਹੁਣ ਤੁਹਾਨੂੰ ਦਿਖਾਇਆ ਹੁੰਦਾ ਉੱਥੇ ਮੈਂ। ਆਹ ਬਾਹਰ ਤੇ ਡੈਕੋਰੇਸ਼ਨ ਕਰੀ ਵੀ, ਦੇਖੋ ਤੁਹਾਡੇ ਸਾਹਮਣੇ ਕਿੰਨੀ ਹਵਾ ਚੱਲਦੀ ਹੈ। ਮੈਂ ਹਵਾ ਤੇ ਬੁਰਾ ਹਾਲ ਕਰਿਆ ਹੋਇਆ ਨਾ ਪ੍ਰੋਗਰਾਮ, ਇਹਨੇ ਥੋੜ੍ਹੀ ਦਿੱਕਤ ਜਿਹੀ ਪਾਤੀ।
ਹੂੰ। ਹੋਰ
ਹੁਣ ਦੇਖਦੇ ਸ਼ਾਮ ਤੱਕ ਤਾਂ ਹਟਣਾ ਚਾਹੀਦੀ ਹਵਾ।
ਅੱਜ ਤਾਂ ਮੀਂਹ ਵੀ ਪੈਣ ਲੱਗ ਗਿਆ ਤਾ ਸਵੇਰੇ।
ਤੇ ਗਿੱਲਾ ਥੋੜ੍ਹਾ ਜਿਹਾ ਦੇਖੋ, ਥੋੜ੍ਹਾ ਥੋੜ੍ਹਾ, ਬਾਕੀ ਤਾਂ ਠੀਕ ਹੈ। ਅੰਦਰ ਦੀ ਐਨ ਡੈਕੋਰੇਸ਼ਨ, ਰੋਟੀ ਚੱਲ ਪਈ, ਪਰ ਹਾਲੇ ਅਸੀਂ ਰੋਟੀ ਖਾਣੀ ਹੈ। ਰੋਟੀ ਹਾਲੇ ਲੇਟ ਕਾਹਤੇ ਖਾਣੀ ਆਪਾਂ ਨੇ, ਕਿਉਂਕਿ ਪਕੌੜੇ ਹੁਣੇ ਖਾਧੇ ਅਸੀਂ।
ਆਪਾਂ ਹੁਣੇ ਪਕੌੜੇ ਖਾ ਕੇ ਹਟੇ।
ਆਹ ਦੇਖੋ ਅੰਦਰ ਫੋਟੋ ਸੈਸ਼ਨ,
ਉਹ ਹੁਣ ਕਿ ਬੁਰਕੀ ਅੰਦਰ ਕਰ ਲਾ।
ਸਾਰੇ ਖੜੇ ਉੱਧਰ ਨਿੰਮਾ 'ਚ। ਅਮਨੇ ਤੂੰ ਵੀ ਖਿਚਾ ਫੋਟੋ।
ਨਹੀਂ, ਆਪਾਂ ਕੱਲ ਨੂੰ ਖਿਚਾਉਂਗੇ ਵਿਆਹ ਦੇ।
ਅਮਨੇ ਦੀ ਫੋਟੋ ਖਿੱਚਦੀ ਹੈ, ਹੱਸ ਕੇ ਖੜ ਖੜ ਜਾ, ਇਹ ਪੂਰੀ ਕਰ ਲਵਾਂ
ਹਾਂ, ਪੂਰੀ ਗੱਲ।
ਤੇ ਚੱਕ ਬਈ। ਲੋਈ ਚੌਲ ਪਾ ਲਏ ਅਮਨੇ ਨੇ ਵੀ, ਮੈਂ ਵੀ, ਤੇ ਖਾਈਏ। ਸਵਾਦ ਹੈ,
ਐਨ ਵਧੀਆ।
Okay report. ਲੋ ਜੀ, ਜਿਹਦਾ ਡਰਦੇ ਤੇ ਉਹੀ ਕੰਮ ਆਉਣ ਲੱਗ ਗਿਆ, ਮੀਂਹ ਪੈਣ ਲੱਗ ਗਿਆ ਬਾਹਰ, ਉਹ ਚਿੱਕੜੇ ਚਿੱਕੜ ਕਰਤਾ। ਹੁਣ ਦੇਖਦੇ ਸ਼ਾਮ ਨੂੰ ਕਿਆ ਬਣਦਾ। ਅਮਨਾ ਬਹਿ ਕੇ ਸੁਣਦਾ ਕਿਹੜੇ ਗਾਣੇ ਬਾਈ, ਘੈਂਟ ਹੈ।
ਵਧੀਆ ਐ। ਹੋਰ।
ਨੱਚ ਲਾ ਹੁਣ।
ਨਹੀਂ।
ਹਾਂ ਰੂ ਨੀ ਗੇਮ ਖੇਲਦਾ ਮੁੰਡਾ ਹਲੇ। ਲੋ ਜੀ ਫਿਰ ਤੇ ਤਿਆਰ ਹੋ ਕੇ ਚੱਲੇ ਤੇ ਰੱਬ ਸਾਡਾ ਸਾਥ ਨਹੀਂ ਦਿੰਦਾ, ਪਰ ਦੇਖੋ ਮੀਂਹ ਪਈ ਹੋ ਜਾਂਦਾ ਹਾਲੇ ਵੀ, ਕਿਣਮਣ ਕਹਾਣੀ ਚਿੱਕੜ ਤਾਂ ਕਰਿਆ ਹੀ ਪਿਆ ਵੈਸੇ।
ਹੋਰ।
ਤੇ ਹੁਣ ਜਾ ਕੇ ਦੇਖਦੇ ਉੱਥੇ ਹੁਣ ਕਿਆ ਮਾਹੌਲ ਹੈ, ਗਿੱਲਾ ਗਿੱਲਾ ਤਾਂ ਨਹੀਂ। ਚੱਲੀਏ ਆਪਣਾ ਫਿਰ ਦੇਖੀਏ।
ਹਾਂਜੀ ਹਾਂ।
ਔਰ ਆਪਣੀ ਫੇਰ ਅੱਜ ਪੱਗਾਂ ਇੱਕ ਜਿਹੀ ਹੀ ਹੈ।
ਕਿਆ ਕਰੀਏ ਯਾਰ, ਮੈਚਿੰਗ ਹੋਏ ਜਾਂਦੀ।
ਚਲੋ ਫਿਰ ਅੱਗੇ ਕੋਲ ਕੈਮਰਾ ਕੋਈ ਟੈਂਟ ਤਾਂ ਲਾਇਆ ਵਾ ਪਰ ਮੀਂਹ ਨਹੀਂ ਹਟਣੇ ਚਾਹੁੰਦਾ। ਤੇ ਆਹ ਦੇਖ ਸਕਦੇ ਤੁਸੀਂ, ਮੀਂਹ ਨਹੀਂ ਹਟਦਾ ਅੱਜ। ਤੇ ਮੀਂਹ ਕਰਕੇ ਦੇਖੋ ਕਿੰਨਾ ਬੁਰਾ ਹਾਲ ਹੋਇਆ ਵਾ। ਤੇ ਪ੍ਰੋਗਰਾਮ ਅੰਦਰੇ ਕਰਨਾ ਪੈ ਗਿਆ, ਦੂਜੀ ਸਾਈਡ ਡੀਜੇ ਲਾਉਂਗੇ। ਉਹ ਹਵਾ, ਇਹ ਕੁੜੀ ਅੰਦਰ ਚੱਲਦਾ, ਚਿੱਕੜੇ ਚਿੱਕੜ, ਚਿੱਕੜੇ ਚਿੱਕੜ ਹੋ ਗਿਆ ਇੱਧਰ। ਜਨਰੇਟਰ ਚੱਲਦਾ। ਉਹ ਸਾਹਮਣੇ ਘਰ, ਡੀਜੇ ਵਾਲੇ ਤਾਰ ਲਾਉਣ ਲੱਗੇ ਤੇ। ਆਪਣੇ ਕੰਮ ਤਾਂ ਔਖਾ ਹੀ ਹੋ ਗਿਆ। ਉਹ ਦੇਖੋ ਗਲੀ 'ਚ ਵੀ ਪਾਣੀ ਓ ਪਾਣੀ ਕਰਤਾ, ਚਿੱਕੜੇ ਚਿੱਕੜ। ਤੇ ਅੰਦਰ ਦਿਖਾਉਂਦੇ ਤੁਹਾਨੂੰ ਹੁਣ। ਹਾਂ, ਕੱਪੜੇ ਵੀ ਲਪੇਟਦੇ ਸਾਡੇ।
ਹੋਰ।
ਇਹ ਆਹ ਦੇਖੋ।
ਆਹ ਕਿੱਥੇ
ਚਿੱਟੇ। ਉਹ ਸਾਲੀ ਪਲੇ ਉਹ ਆ ਸਾਡਾ ਡੀਜੇ ਲਾਤੇ ਉਹ ਸਾਹਮਣੇ। ਤੇ ਆ ਸਰ ਬੈਡਿੰਗ। ਲੋ ਜੀ, ਕੌਫੀ ਪੀਣ ਲੱਗੇ ਬਾਹਰ, ਠੰਡ ਬਹੁਤ ਹੈ। ਚੱਕੋ ਬਈ ਆਪਣੀ ਆਪਣੀ।
ਮੇਰੀ ਆ।
ਉਹ ਬਸ ਇੰਨੀ ਨਹੀਂ ਪਾਈ ਦੀ।
ਚੱਕ ਦੇ ਹੁਣ।
ਚੱਕ। ਹਾਂ, ਚੱਕ ਚੱਕ। ਆ ਮੇਰੀ ਹੋ ਗਈ। ਕਿਹਦਾ? ਦੋਵਾਂ ਦਾ। ਚੱਕ, ਤੂੰ ਵੀ ਚੱਕ ਲਾ ਹੁਣ। ਫੇ ਪਵਾਈ ਕਾਹਨੂੰ ਦੀ? ਚੱਲ ਆਪਾਂ ਪੀਏ ਕੌਫੀ। ਲੋ ਜੀ, ਇੱਧਰ ਜਾਗੋ ਨਿਕਲੀ ਵੀ, ਅਮਨਿਆਂ ਦਾ ਝੂਲਾ ਭੰਨਤਾ। ਉਹ ਅੰਦਰ ਕੁੰਡਾ ਖੋਲ ਕੇ ਉਹ ਦੇਖੋ ਇੱਧਰ ਗਿੱਧਾ ਪੈਣ ਲੱਗਿਆ। ਠੀਕ ਹੈ। ਇਹ ਲੈ ਬਈ।
ਮਾਰੋ, ਕਿਹਨੇ ਮਾਰਨਾ? ਇਹੀ ਮਾਰੂਗਾ ਹੁਣ।
ਹਟ ਜਾ। ਇਹ ਲੈ ਬਈ। ਹਮਨੇ ਜ਼ੋਰ ਨਹੀਂ। ਇਹ ਆ ਚੱਕ,
ਦੂਆ ਇੱਟਾਂ ਨਾਲ ਹੋਇਆ ਪਿਆ ਪੱਕਾ।
ਪੱਕਾ ਕੰਮ ਕਰਿਆ ਵਾ।
ਹੋਰ।
ਇਹ ਲੈ।
ਕਰਦੇ ਕਰਦੇ ਇੱਕ ਵਾਰ ਵੀਰੇ।
ਇਹ ਚਲੋ ਬਈ ਲੈ।
ਚਲੋ ਜੀ।
ਚੱਕ ਦੇ ਅਮਨੇ।
ਨਾਲੇ ਤੇ ਬਚਾ ਕੇ।